ਇੱਕ ਨਜ਼ਮ ਹੈ। ਮੇਰਾ ਕਮਰਾ ਚਾਨਣ ਨਾਲ ਭਰ ਗਿਆ ਹੈ, ਮੈਂ ਸੁਣਿਆ ਰੱਬ ਸੱਚਾ ਮਰ ਗਿਆ ਹੈ। ਸ਼ਬਦ ਉਹ ਸਭ ਮਿਟ ਗਏ ਹਨ ਜੋ ਅਰਥਹੀਨ ਹੋ ਕੇ ਸੰਦਰਭਹੀਨ ਹੋ ਗਏ ਸਨ। ਖਾਲੀ ਪੰਨਿਆਂ ਤੇ ਹੁਣ ਕੋਈ ਤਕਰੀਰ ਨਹੀਂ, ਤਰਕੀਬ ਨਹੀਂ, ਤਰਦੀਦ ਨਹੀਂ, ਤਜਵੀਜ਼ ਨਹੀਂ। ਸ਼ਬਦਾਂ ਉੱਪਰ ਬੋਝ ਨਹੀਂ। ਸਦੀਆਂ ਤੋਂ ਜੋ ਦਬ ਗਏ ਸਨ ਬੇਮਾਨੇ ਹਰਫਾਂ ਦਾ ਬੋਝ ਢੋਂਦੇ, ਉਹ ਸਭ ਮੁਕਤ ਹੋ ਗਏ ਹਨ। ਖਾਲੀ ਪੰਨਿਆਂ ਤੇ ਹੁਣ ਕੋਈ ਤਕਰੀਰ ਨਹੀਂ, ਤਰਕੀਬ ਨਹੀਂ, ਤਰਦੀਦ ਨਹੀਂ, ਤਜਵੀਜ਼ ਨਹੀਂ। ਸ਼ਬਦਾਂ ਉੱਪਰ ਬੋਝ ਨਹੀਂ। ਸਦੀਆਂ ਤੋਂ ਜੋ ਦਬ ਗਏ ਸਨ ਬੇਮਾਨੇ ਹਰਫਾਂ ਦਾ ਬੋਝ ਢੋਂਦੇ, ਉਹ ਸਭ ਮੁਕਤ ਹੋ ਗਏ ਹਨ। ਮੇਰੇ ਆਲੇ ਦੁਆਲੇ ਜਿਹੜੇ ਸ਼ਬਦਾਂ ਦਾ ਹਜੂਮ ਹੈ, ਉਹ ਖੁਸ਼ ਹਨ ਕਿ ਚਲੋ ਇੱਕ ਬਲਾ ਤੋਂ ਮੁਕਤ ਤਾਂ ਹੋਏ। ਉਹ ਮੈਨੂੰ ਮੁਕਤ ਅਰਥਾਂ ਅਰਥਾਂ ਵਿੱਚ ਜੀਣ ਦੀ ਫਰਿਆਦ ਕਰਦੇ ਹਨ। ਮੈਂ ਕਮਰੇ ਦੀਆਂ ਖਿੜਕੀਆਂ ਖੋਲ੍ਹ ਦਿੰਦਾ ਹਾਂ ਤਾਂ ਕਿ ਉਹ ਸ਼ਬਦ ਖੁੱਲ੍ਹੀ ਫਿਜ਼ਾ ਮਾਣ ਸਕਣ। ਮੈਂ ਉਹਨਾਂ ਨੂੰ ਖੁੱਲ੍ਹਾ ਅੰਬਰ ਬਖਸ਼ ਦਿੱਤਾ ਹੈ ਤੇ ਖੁਦ ਤੇ ਖੁਦ ਤਾਜ਼ੀ ਹਵਾ ਨੂੰ ਆਪਣੇ ਅੰਦਰ ਖਿੱਚ ਕੇ ਜੀਣ ਦਾ ਅਹਿਸਾਸ ਮਾਣ ਰਿਹਾ ਹਾਂ। ਰੱਬ ਮਰ ਗਿਆ ਹੈ ਮੇਰਾ ਅੰਦਰ, ਰੱਬ ਮਰ ਗਿਆ ਹੈ, ਮੇਰਾ ਅੰਦਰ ਇੱਕ ਨਵੇਂ ਚਾਨਣ ਨਾਲ ਭਰ ਗਿਆ ਹੈ। ਰੱਬ ਮਰ ਗਿਆ ਹੈ। ਇੱਕ ਹੋਰ ਕਵਿਤਾ ਹੈ ਇਸੇ ਰੰਗ ਵਿੱਚ। ਬੁਰੇ ਬਾਸੀ ਸ਼ਬਦਾਂ ਵਿੱਚ ਜੀਣ ਦੀ ਸਜ਼ਾ ਅਸੀਂ ਰੱਬ ਨੂੰ ਹੀ ਦਿੱਤੀ। ਉਸ ਨੂੰ ਉਸ ਦੀ ਥਾਂ ਉੱਪਰ ਅਹਿਲ ਕਰ ਦਿੱਤਾ, ਹਿੱਲਣ ਨਹੀਂ ਦਿੱਤਾ, ਨਾ ਸ਼ਬਦਾਂ ਨੂੰ, ਨਾ ਸੰਦਰਭਾਂ ਨੂੰ, ਨਾ ਅਰਥਾਂ ਨੂੰ। ਧਰਮ ਦੇ ਪਵਿੱਤਰ ਗ੍ਰੰਥਾਂ ਦੇ ਪਹਿਰੇ ਹੇਠਾਂ ਰੱਬ ਨੂੰ ਕੈਦ ਰੱਖਿਆ ਹੈ। ਗੁਲਾਮੀ ਕਰਦਾ ਕਰਦਾ ਰੱਬ ਥੱਕ ਗਿਆ, ਸਹਿਕਦਾ ਸਹਿਕਦਾ ਆਖਰ ਮਰ ਗਿਆ। ਉਸਨੇ ਆਪ ਆਪਣੀ ਆਖਰੀ ਸਾਹ ਉਸਨੇ ਆਪਣੇ ਆਖਰੀ ਸਾਹ ਵਿਗਿਆਨੀ ਦੇ ਸਰ੍ਹਾਣੇ ਹੇਠ ਲਏ, ਜਿੱਥੋਂ ਨਿਕਲੇ ਨੂਰ ਦੇ ਸੇਕ ਨੂੰ ਉਹ ਝੱਲ ਨਾ ਸਕਿਆ। ਸਦੀਆਂ ਪੁਰਾਣਾ ਰੱਬ ਮਰ ਗਿਆ ਹੈ। ਆਓ ਇਸ ਦੀ ਕਬਰ ਪੁੱਟੀਏ ਤੇ ਦੱਬੀਏ ਡੂੰਘਾ, ਹੁਣ ਇਸ ਦੀ ਲੋੜ ਨਹੀਂ। ਦਿਮਾਗ ਨੇ ਹੋਰ ਅੱਗੇ ਸੋਚਣਾ ਸਿੱਖ ਲਿਆ ਹੈ। ਇੱਕ ਹੋਰ ਕਵਿਤਾ ਹੈ ਇਸੇ ਰੰਗ ਵਿੱਚ। ਇਹ ਮੇਰੀ ਇੱਕ ਕਿਤਾਬ ਹੈ ਡਰਨੇ ਦੀ ਮੌਤ, ਇਹ ਕਵਿਤਾਵਾਂ ਉਸੇ ਕਾਵਿ ਸੰਗ੍ਰਹਿ ਚੋਂ ਨੇ। ਬੜਾ ਚੀਰਿਆ, ਕੱਟਿਆ, ਵੱਢਿਆ, ਫਾੜਿਆ, ਲੱਭਿਆ, ਉਧੇੜਿਆ, ਤੋੜਿਆ, ਖੋਜਿਆ, ਪਰ ਰੱਬ ਦੀ ਮੌਤ ਤੋਂ ਬਾਅਦ ਕੁਝ ਵੀ ਨਾ ਨਿਕਲਿਆ ਉਸ ਚੋਂ। ਲਿਖ ਦਿਓ ਹੁਣ ਪੋਸਟਮਾਰਟਮ ਦੀ ਰਿਪੋਰਟ ਵਿੱਚ ਕਿ ਰੱਬ ਆਖਰ ਮਰ ਗਿਆ ਹੈ।
ਲਿਖ ਦਿਓ ਪੋਸਟਮਾਰਟਮ ਦੀ ਰਿਪੋਰਟ ਵਿੱਚ ਕਿ ਰੱਬ ਆਖਰ ਮਰ ਗਿਆ ਹੈ, ਆਪਣੇ ਹੀ ਹੱਥੋਂ, ਆਪਣੇ ਹੀ ਲੋਕਾਂ ਤੋਂ, ਜਿਨ੍ਹਾਂ ਨੇ ਉਸ ਦੇ ਜ਼ਿੰਦਾ ਰਹਿਣ ਲਈ ਕੁਝ ਨਹੀਂ ਕੀਤਾ। ਇੱਕ ਤੀਸਰੀ ਨਜ਼ਮ ਹੋਰ ਹੈ, ਪੁਸਤਕਾਂ ਰੋਣ ਆਈਆਂ, ਪੁਸਤਕਾਂ ਰੋ ਰੋਣ ਆਈਆਂ, ਪੁਸਤਕਾਂ ਰੋਣ ਆਈਆਂ, ਹਰਫਾਂ ਨੇ ਮੇਰੇ ਕੋਲ ਬੈਠ ਕੇ ਵੈਣ ਪਾਏ, ਅਰਥਾਂ ਨੇ ਲੇਰ ਮਾਰੀ, ਸੰਦਰਭਾਂ ਨੇ ਵਿਰਲਾਪ ਕੀਤਾ ਤੇ ਪੁੱਛਿਆ, ਹੁਣ ਸਾਡਾ ਕੀ ਬਣੇਗਾ? ਸਾਨੂੰ ਕੌਣ ਪੜ੍ਹੇਗਾ? ਕੌਣ ਸਾਡੀ ਪੂਜਾ ਕਰੇਗਾ? ਕੌਣ ਦਿਨ ਰਾਤ ਸਾਡੀ ਰਾਖੀ ਕਰੇਗਾ? ਬੇਬਸੀ ਵਿੱਚ ਅਸੀਂ ਬੇਵਸ ਹਾਂ। ਮੈਂ ਕਿਹਾ, ਫਿਰ ਕੀ ਹੋਇਆ? ਵਕਤ ਨੇ ਤਾਂ ਚੁੰਗੀਆਂ ਭਰਨੀਆਂ ਹੀ ਸਨ। ਸਫ਼ਰ ਇਤਿਹਾਸ ਦਾ ਬੜਾ ਲੰਮਾ ਹੈ। ਇਸ ਚੋਂ ਇਸ ਦੇ ਕਈ ਪੜਾਵਾਂ ਚੋਂ ਇੱਕ ਪੜਾਅ ਤੁਹਾਡੇ ਨਾਂ ਲਿਖ ਦਿਆਂਗੇ। ਕਿਸੇ ਅਜਾਇਬ ਘਰ ਵਿੱਚ ਥਾਂ ਮਿਲ ਜਾਵੇਗੀ, ਉੱਥੇ ਹੀ ਜਿੱਥੇ ਚਿਤਰਿਆ ਹੈ ਬਾਂਦਰ ਤੋਂ ਮਾਨਵ ਬਣਨ ਤੱਕ ਦਾ ਸੰਘਰਸ਼। ਉਸ ਦੇ ਨਾਲ ਹੀ ਇੱਕ ਨੁੱਕਰ ਵਿੱਚ ਮਿਲ ਜਾ ਮਿਲ ਹੀ ਜਾਵੇਗੀ ਕੋਈ ਥਾਂ। ਇਹ ਸੁਣ ਕੇ ਉਹ ਨਿੰਮੋ ਝੂਣੇ ਹੋਏ, ਫਿਰ ਪੁੱਛਿਆ। ਇਹ ਸੁਣ ਕੇ ਉਹ ਨਿੰਮੋ ਝੂਣੇ ਹੋਏ, ਫਿਰ ਆਪਣਾ ਕਸੂਰ ਪੁੱਛਿਆ। ਮੈਂ ਕਿਹਾ, ਕਸੂਰ ਕੋਈ ਨਹੀਂ, ਸਿਰਫ ਹੁਣ ਸਮਝ ਦੀ ਟੀਸੀ ਉੱਚੀ ਹੋ ਗਈ ਹੈ। ਸੋਝੀ ਨੇ ਨਵਾਂ ਅਸਮਾਨ ਚੁਣ ਲਿਆ ਹੈ। ਉਸਨੇ ਸਿੱਖ ਲਿਆ ਹੈ ਪੁਲਾੜ ਦੇ ਦਿਸ ਹੱਦਿਆਂ ਤੋਂ ਪਰੇ ਦੇਖਣਾ, ਰੱਬ ਦੇ ਆਰ ਪਾਰ ਵੀ। ਇੱਕ ਅਖੀਰਲੀ ਕਵਿਤਾ ਹੈ ਇਸ ਸੰਦਰਭ ਚੋਂ। ਆਪਣਿਆਂ ਪੁਰਖਿਆਂ ਦੀਆਂ ਅੱਖਾਂ ਵਿੱਚ ਹਜ਼ਾਰਾਂ ਸਾਲ ਤੋਂ ਪਸਰੇ ਸਹਿਮ ਦੀ ਸਹੁੰ, ਖਾਲੀ ਅੱਖਾਂ ਨਾਲ ਘੂਰਦੇ ਅਸਮਾਨ ਚੋਂ ਸਿਵਾਏ ਡਰ ਦੇ ਉਹਨਾਂ ਨੂੰ ਕੁਝ ਨਾ ਮਿਲਿਆ। ਇਹ ਡਰ ਗਰਕ ਜਾਣ ਦਾ, ਮਰ ਕੇ ਮਿਟ ਜਾਣ ਦਾ ਸੀ, ਮਿੱਟੀ ਵਿੱਚ ਮਿਲ ਕੇ ਲੱਖਾਂ ਜੂਨਾਂ ਵਿੱਚ ਰੁਲਣ ਦਾ ਸੀ। ਡਰ ਜਿਸ ਨੇ ਮੇਰੇ ਤੇ ਤੁਹਾਡੇ ਪੁਰਖਿਆਂ ਨੂੰ ਮਜਬੂਰ ਕੀਤਾ ਸਹਿਮੀ ਹੋਈ ਜ਼ਿੰਦਗੀ ਤਰਲੇ ਮਾਰਦਿਆਂ ਬਿਤਾਉਣ ਲਈ। ਉਸ ਡਰ ਦੀ ਸਹੁੰ, ਜਦੋਂ ਮੈਂ ਅਸਮਾਨ ਦੇ ਆਰ ਪਾਰ ਤੱਕਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਉਸ ਹਨੇਰੇ ਤੋਂ ਪਰੇ ਉਗੇੜਨ ਤੇ ਉਘਾੜਨ ਦਾ ਯਤਨ ਕੀਤਾ, ਮੈਂ ਆਪਣੇ ਹੱਥ ਨਾਲ ਉਹ ਸਾਰੇ ਭਰਮ ਜਾਲ ਤੋੜ ਤੋੜੇ ਤਾਂ ਮੈਨੂੰ ਕੁਝ ਨਾ ਮਿਲਿਆ ਤੇ ਮੈਂ ਉਧੜਦਾ ਗਿਆ। ਇੱਕ ਇੱਕ ਕਰਕੇ ਮੇਰੇ ਉਹ ਸਾਰੇ ਵਿਸ਼ਵਾਸ ਮੇਰੇ ਤੋਂ ਜੁਦਾ ਹੋ ਗਏ ਤੇ ਮੈਂ ਇੱਕ ਇਕੱਲਾ ਪੂਰੇ ਖਿਲਾਅ ਵਿੱਚ ਆਪਣੀਆਂ ਹਜ਼ਾਰਾਂ ਬਾਹਾਂ ਨਾਲ ਸਭ ਕੁਝ ਟੋਹ ਕੇ ਜਦੋਂ ਪਰਤਿਆ ਤਾਂ ਮੈਨੂੰ ਤਰਸ ਆਇਆ ਉਹਨਾਂ ਤਰਲਿਆਂ ਉੱਪਰ ਜੋ ਕਾਗਜ਼ਾਂ ਉੱਪਰ ਉਕਰੇ ਸਿਆਹੀ ਦੀਆਂ ਤਰਕੀਬਾਂ ਤੋਂ ਵੀ ਪਤਲੇ ਸਨ। ਉਹ ਅੱਖਰ ਮੇਰੇ ਇੱਕ ਹੀ ਸਾਹ ਨਾਲ ਮੇਰੇ ਹੀ ਸਾਹਮਣੇ ਦਮ ਤੋੜ ਗਏ। ਮੈਂ ਆਪਣੇ ਪੁਰਖਿਆਂ ਨੂੰ ਇਤਿਹਾਸ ਦੇ ਪੰਨਿਆਂ ਉੱਪਰ ਥਾਂ ਥਾਈਂ ਟਿਕਾ ਅਸਮਾਨ ਦਾ ਧੰਨਵਾਦ ਕੀਤਾ, ਉਹ ਕਿ ਜਿਸ ਦੇ ਡਰ ਨੂੰ ਜ਼ਿੰਦਾ ਰੱਖਣ ਲਈ ਮੇਰੇ ਪੁਰਖੇ ਰੱਜ ਕੇ ਜੀ ਨਾ ਸਕੇ, ਕੂੜ ਦੇ ਦੋ ਹਰਫਾਂ ਵਿੱਚ ਹੀ ਸਿਮਟ ਕੇ ਰਹਿ ਗਿਆ।
ਸ਼ੁਕਰੀਆ ਜੀ।